ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕੀਤੀ ਜਾਵੇ ਤਰਨ ਤਾਰਨ ਦੀ ਤਾਂ ਤਰਨ ਤਾਰਨ ਦੇ ਵਿੱਚ ਸਨੈਚਰਾਂ, ਲੁੱਟਾਂ ਖੋਹਾਂ, ਚੋਰਾਂ ਨੇ ਪੂਰੀ ਦਹਿਸ਼ਤ ਮਚਾਈ ਹੋਈ ਹੈ। ਲੋਕ ਦਿਨ ਦਿਹਾੜੇ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਕਿਉਂਕਿ ਚੋਰਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰੇ ਨੇ ਇਸ ਕਦਰ ਆਪਣੀ ਦਹਿਸ਼ਤ ਮਚਾ ਰੱਖੀ ਹੈ ਕਿ ਲੋਕ ਘਰ ਤੋਂ ਨਿਕਲਣ ਵਾਸਤੇ ਵੀ ਕਈ ਵਾਰ ਸੋਚਦੇ ਨੇ ਕਿਤੇ ਉਹ ਨਾ ਰਸਤੇ ਦੇ ਵਿੱਚ ਕਿਸੇ ਅਜਿਹੀ ਲੁੱਟ ਦਾ ਸ਼ਿਕਾਰ ਹੋ ਜਾਣ। ਤਾਜ਼ਾ ਮਾਮਲਾ ਸਾਹਮਣੇ ਆਇਆ ਤਰਨ ਤਾਰਨ ਦੇ ਕੈਂਚੀਆਂ ਵਾਲੇ ਬਾਜ਼ਾਰ ਤੋਂ, ਜਿੱਥੇ ਕਿ ਰੋਜ਼ਾਨਾ ਕੰਮ ਤੇ ਜਾਣ ਵਾਲੀ ਇੱਕ ਔਰਤ ਦਾ ਉੱਥੇ ਚੋਰਾਂ ਦੇ ਵੱਲੋਂ, ਲੁਟੇਰਿਆਂ ਦੇ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਦੇਖਿਆ ਗਿਆ ਕਿ ਮਹਿਲਾ ਜਦੋਂ ਜੱਦੋ-ਜਹਿਦ ਕਰਦੀ ਆ ਤਾਂ ਉਸ ਨੂੰ ਕਈ ਸੱਟਾਂ ਵੀ ਲੱਗਦੀਆਂ ਨੇ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਦੇ ਵੱਲੋਂ ਮਹਿਲਾ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਮਹਿਲਾ ਡਿੱਗ ਜਾਂਦੀ ਹੈ, ਜਿਸ ਦੌਰਾਨ ਉਸ ਨੂੰ ਕਾਫੀ ਸੱਟਾਂ ਲੱਗਦੀਆਂ ਨੇ। ਤਾਂ ਇਸ ਮੌਕੇ ਦੇ ਉੱਤੇ ਪੀੜਤ ਮਹਿਲਾ ਅਤੇ ਸ਼ਹਿਰ ਵਾਸੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਕਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਸਨੈਚਰ ਤੇ ਲੁਟੇਰੇ ਦਹਿਸ਼ਤ ਮਚਾ ਰਹੇ ਨੇ, ਸ਼ਰੇਆਮ ਦਿਨ ਦਿਹਾੜੇ ਵੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸ਼ਹਿਰ ਦੇ ਵਿੱਚ ਕੋਈ ਵੀ ਜਿਹੜਾ ਕਿ ਸੁਰੱਖਿਅਤ ਨਹੀਂ ਜਾਪਦਾ ਜੇਕਰ ਇਸ ਤਰੀਕੇ ਦੇ ਨਾਲ ਦਿਨ ਦਿਹਾੜੇ ਅਜਿਹੇ ਕੰਮ ਹੋਣਗੇ। ਆਓ ਸੁਣਦੇ ਹਾਂ।
ਮੈਂ ਸਵੇਰੇ ਸਵੇਰੇ ਆਪਣੇ ਧਿਆਨ ਸਰੇ ਆਪਣੇ ਕੰਮ ਤੇ ਤੁਰੇ ਜਾਂਦੀ ਸੀਗੀ। ਸਵੇਰੇ ਸਵੇਰੇ ਸੱਤ ਵਜੇ ਰੋਜ਼ ਹੀ ਜਾਈਦਾ। ਅੱਜ ਤੇਰਾਂ ਚੌਦਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਅਸੀਂ ਪ੍ਰਾਈਵੇਟ ਨੌਕਰੀਆਂ ਕਰਦੇ ਹਾਂ। ਜੋ ਅਸੀਂ ਨਾ ਕੰਮ ਕਰੀਏ ਤਾਂ ਤੁਹਾਨੂੰ ਪਤਾ ਹੀ ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ, ਅੱਜ ਇੰਨੀ ਮਹਿੰਗਾਈ ਹੈ, ਇਹਦੇ ਵਿੱਚ ਘਰ ਚਲਾਉਣਾ ਬਹੁਤ ਮੁਸ਼ਕਿਲ ਹੁੰਦੇ ਨੇ।
ਹਾਂਜੀ, ਫਿਰ ਕੀ ਹੋਇਆ ਅੱਜ?
ਫਿਰ ਉਹ ਅਚਾਨਕ ਜਦੋਂ ਦੋ ਲੜਕੇ ਆ ਗਏ ਤੇ ਮੇਰੇ ਨਾਲ ਨਾ ਮੋਟਰਸਾਈਕਲ ਲਾ ਲਏ ਨੇ, ਲਾ ਕੇ ਤੇ ਉਹ ਮੇਰੇ ਨਾ ਪਰਸ ਜਿਹਾ ਫੜ ਲਿਆ ਤੇ ਮੈਂ ਕਿਹਾ ਹਾਏ, ਤੂੰ ਪਰਸ ਕਿਉਂ ਫੜਦਾ ਪਿਆ, ਕੀ ਗੱਲ ਹੈ? ਤਾਂ ਉਹਨੇ ਨੂੰ ਖਿੱਚੀ ਜਾਵੇ ਤਾਂ ਫਿਰ ਮੈਂ ਉਹਨੂੰ ਪਰਸ ਨੂੰ ਮੈਂ ਆਪਣੀ ਹੱਥ ਨੂੰ ਫੜਿਆ, ਉਹ ਮੈਨੂੰ ਜ਼ੋਰ ਦੀ ਕਾਫੀ ਦੂਰ ਖਿੱਚ ਕੇ ਲੈ ਕੇ ਗਿਆ। ਤਾਂ ਫਿਰ ਉਹਦੇ ਖਿੱਚਣ ਦੇ ਨਾਲ ਮੈਂ ਗਿਰ ਡਿੱਗ ਪਈ। ਡਿੱਗਣ ਦੇ ਨਾਲ ਮੇਰੇ ਕਾਫੀ ਸਿਰ 'ਚ ਸੱਟ ਲੱਗੀ, ਮੋਢੇ ਮੇਰੇ ਆਹ ਸਾਰੇ ਮੋਹਰੇ ਦੇ ਵਿੱਚ ਲੱਗੀ, ਪੈਰਾਂ ਦੇ ਵਿੱਚ ਲੱਗੀ, ਮੇਰੇ ਕੋਲ ਉੱਠੇ ਨਾ ਜਾਵੇ। ਮੇਰੀ ਇੰਨੀ ਅੱਖਾਂ ਦੇ ਅੱਗੇ ਹਨੇਰਾ ਹੋ ਗਿਆ, ਚੱਕਰ ਆ ਗਏ ਮੈਨੂੰ, ਸਿਰ ਦੇ ਵਿੱਚ ਮੇਰੇ ਕਾਫੀ ਸੱਟ ਹੈ।
ਤੇ ਕੀ ਤੁਸੀਂ ਮੰਗ ਕਰਦੇ, ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਸ
ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਆ, ਰੋਜ਼ ਇਸ ਤਰ੍ਹਾਂ ਦੀ ਵਾਰਦਾਤ ਹੁੰਦੇ ਨੇ, ਅਸੀਂ ਲੇਡੀਜ਼ ਕਰਨਾ ਕੀ ਹੈ? ਅਸੀਂ ਲੇਡੀਜ਼ ਫਿਰ ਘਰ ਬਹਿ ਜਾਈਏ? ਸਾਡੇ ਤੋਂ ਕੀ ਕਹਾਂ, ਸਾਡੇ ਘਰ ਦੇ ਵਿੱਚ ਜੋ ਸਾਨੂੰ ਸਾਧਨ ਹੋਵੇ ਤਾਂ ਫਿਰ ਅਸੀਂ ਜਾਈਏ, ਬਾਹਰ ਨਾ ਜਾਈਏ। ਜੇ ਸਾਡੇ ਕੋਲ ਦਾ- ਪੈਸੇ ਹੋਣ, ਬਸ ਸਰਕਾਰੀ ਨੌਕਰੀਆਂ ਹੋਣ ਤਾਂ ਵੀ ਅਸੀਂ ਆਪਣਾ ਘਰ ਬਹਿ- ਬੈਠ ਬਹਿਣਾ।
ਮਾੜੀ ਹੋਈ ਘਟਨਾ ਜੀ?
ਇਹ ਘਟਨਾ ਬਹੁਤ ਹੀ ਮਾੜੀ ਹੈ, ਦੁਖਦਾਇਕ ਹੈ, ਕਿਉਂਕਿ ਹਰ ਦਿਨ ਆਏ ਦਿਨ ਇਸੇ ਤਰ੍ਹਾਂ ਹੀ ਹੁੰਦੇ ਨੇ। ਮਗਰ ਅੱਜ ਮੇਰੇ ਕੋਲ ਤਾਂ ਉਹਨਾਂ ਪਰਸ ਤੋਂ ਲੈ ਕੇ ਨਹੀਂ ਜਾ ਸਕੇ, ਮਗਰ ਮੇਰੇ ਮੈਨੂੰ ਜੋ ਸੱਟ ਲਾਏ ਉਹ ਉਹਦੇ ਨਾਲ ਵੀ ਜ਼ਿਆਦਾ, ਕਿਉਂ ਸਿਰ ਦੇ ਸੱਟ ਸਭ ਤੋਂ ਵੱਧ ਮਾੜੀ ਹੁੰਦੀ ਹੈ।
ਇਹ ਕਿਹੜਾ ਬਾਜ਼ਾਰ ਪੈਂਦਾ ਹੈ?
ਇਹ ਬਾਜ਼ਾਰ ਪੈਂਦਾ ਜੀ ਕੈਂਚੀਆਂ ਦਾ।
ਤੇ ਕੀ ਗੱਲਬਾਤ ਹੈ ਸ਼ਰੀਰ ਜਿਹੜੀ ਕਿਤੇ ਕੁੜੀ ਸੀਗਾ ਪਰਸੋਂ ਦੀ ਕੋਠੀ ਕੀ ਹੋਈ ਹੈ?
ਇਹ ਨਾ ਦੋ ਮੁੰਡੇ ਆਏ ਮਗਰੋਂ ਤੇ ਮੋਟਰਸਾਈਕਲ ਤੇ, ਇੱਥੇ ਨੰਬਰ ਪਲੇਟਾਂ ਨਹੀਂ ਹੈਗੀਆਂ ਉਹਦੀਆਂ, ਤੇ ਮੈਂ ਉੱਥੇ ਖੜਾ ਆਪਣੇ ਕੋਠੇ ਤੇ, ਤੇ ਉਹ ਇੱਕਦਮ ਉਹਨਾਂ ਨੇ ਪਰਸ ਖੋਇਆ ਤੇ ਉਹਨੂੰ ਸੁੱਟਤਾ ਤੇ ਸੱਟਾਂ ਪੇਟਾਂ ਵਾਹਵਾ ਲੱਗੀਆਂ, ਤੇ ਪਰ ਇਹ ਆ ਵੀ ਪਰਸ ਨਹੀਂ ਖੋਇਆ ਗਿਆ ਕੋ, ਤੇ ਮੈਂ ਉੱਤੋਂ ਰੌਲਾ ਪਾਇਆ ਤੇ ਭੱਜ ਗਏ।
ਕਿੱਥੋਂ ਦੀ ਰਹਿਣ ਵਾਲੀ ਲੜਕੀ ਹੈ ਜੀ?
ਇਹ ਲੜਕੀ ਜਿਹੜੀ ਆ, ਇਹ ਮਸੀਤ ਵਾਲੇ ਸਕੂਲ ਵਾਲੀ ਗਲੀ 'ਚ ਰਹਿਣ ਵਾਲੀ ਆ, ਉੱਥੇ ਰਹਿੰਦੀ ਆ ਇਹ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ ਇਹ?
ਇਹ ਸਵੇਰੇ ਸੱਤ ਵਜੇ ਦੀ ਘਟਨਾ ਜੀ। ਸਵੇਰੇ ਸਵੇਰੇ ਦੇਖੋ ਲੋਕਾਂ ਨੇ ਆਪਣੇ ਕੰਮਾਂ ਕਰਨ ਜਾਣਾ ਹੁੰਦਾ ਵਾ, ਤੇ ਜੇ ਸਵੇਰੇ ਸਵੇਰੇ ਹੀ ਇਹ ਲੁੱਟਾਂ ਖੋਹਾਂ ਹੋਣ ਲੱਗ ਪਈਆਂ ਤੇ ਫਿਰ ਅ, ਇੱਥੇ ਆਪਾਂ ਕਰਾਂਗੇ ਕੀ, ਕਿੱਦਾਂ ਸੇਫ ਆਪਾਂ? ਤੇ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਸਰਕਾਰ ਨੂੰ ਵੀ ਇਹੋ ਮੰਗ ਆ ਵੀ ਸ- ਥੋੜ੍ਹੀ ਸਖਤਾਈ ਕੀਤੀ ਜਾਵੇ। ਐਮਐਲਏ ਸਾਹਿਬ ਸਾਹਿਬ ਤੁਸੀਂ ਵੀ ਥੋੜ੍ਹੀ ਸਖਤਾਈ ਕਰੋ, ਪੁਲਿਸ ਨੂੰ ਖਿੱਚੋ। ਬਹੁਤ ਬੁਰਾ ਹਾਲ ਜੇ ਸ਼ਹਿਰ ਦਾ। ਲੁੱਟਾਂ ਖੋਹਾਂ ਆਮ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਹੋ ਰਹੀਆਂ ਵਾ, ਚੋਰੀਆਂ ਵੀ ਹੋ ਰਹੀਆਂ, ਲੁੱਟਾਂ ਖੋਹਾਂ ਤੇ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ।
ਤੇ ਉਸ ਕੁੜੀ ਦੇ ਹਾਲਾਤ ਕਿੱਦਾਂ ਦੇ, ਠੀਕ ਹੋਣਾ?
ਨਹੀਂ, ਹਾਲਾਤ ਵੇਖੋ ਜੀ, ਸੱਟ ਸਿਰ ਤੇ ਵੀ ਲੱਗੀ ਆ ਤੇ ਪਿੱਠ ਤੇ ਵੀ ਲੱਗੀ ਸੱਟ ਵੇ।
ਸੋ ਦੇਖਿਆ ਜਾਵੇ ਤਾਂ ਸਨੈਚਰਾਂ ਦੇ ਵੱਲੋਂ, ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰਿਆਂ ਦੇ ਵੱਲੋਂ ਤੇ ਚੋਰਾਂ ਦੇ ਵੱਲੋਂ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤੀ ਨਾਲ ਪੇਸ਼ ਆਉਣ ਦੀ ਤਾਂ ਕਿ ਅਜਿਹੇ ਲੋਕਾਂ ਤੇ ਠੱਲ ਪੈ ਸਕੇ। Bureau report, Chankata news.